ਸਕੂਲ ਚ ਅਧਿਆਪਕ ਵੱਲੋਂ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਤੋਂ ਬਾਅਦ ਬੱਚੇ ਨੇ ਨਿਗਲਿਆ ਜ਼ਹਿਰ, ਬੱਚਾ ਨਿੱਜੀ ਹਸਪਤਾਲ ਦੇ ਆਈਸੀਯੂ ਵਿੱਚ ਜੇਰੇ ਇਲਾਜ। ਰਾਜਪੁਰਾ ਦੇ ਨੇੜਲੇ ਪਿੰਡ ਮਾਣਕਪੁਰ ਦੇ ਇੱਕ ਨਿੱਜੀ ਸਕੂਲ ਦੀ ਸੱਤਵੀਂ ਜਮਾਤ ਵਾਲੇ ਬੱਚੇ ਨੇ ਅਧਿਆਪਕਾਂ ਦੀ ਗੱਲਾਂ ਤੋਂ ਪਰੇਸ਼ਾਨ ਹੋਣ ਤੋਂ ਬਾਅਦ ਜ਼ਹਿਰ ਨਿਗਲ ਲਿਆ, ਜੋ ਕਿ ਇੱਕ ਨਿੱਜੀ ਹਸਪਤਾਲ ਦੇ ਆਈਸੀਯੂ ਵਿੱਚ ਜੇਰੇ ਇਲਾਜ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਪੀੜਤ ਵਿਦਿਆਰਥੀ ਦੇ ਪਿਤਾ ਪਰਵਿੰਦਰ ਸਿੰਘ ਵਾਸੀ ਪਿੰਡ ਉੜਦਨ ਨੇ ਦੱਸਿਆ ਕਿ ਉਹਨਾਂ ਦਾ ਬੱਚਾ, ਜਿਸ ਦੀ ਉਮਰ ਬਾਰਾਂ ਸਾਲ, ਜੋ ਕਿ ਮਾਣਕਪੁਰ ਦੇ ਇੱਕ ਨਿੱਜੀ ਸਕੂਲ ਵਿੱਚ ਸੱਤਵੀਂ ਕਲਾਸ ਦਾ ਵਿਦਿਆਰਥੀ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਦਿਨ ਪਹਿਲਾਂ ਸਾਡੇ ਬੱਚੇ ਦੀ ਸਕੂਲ ਵਿੱਚ ਹੀ ਕਿਸੇ ਬੱਚੇ ਨਾਲ ਲੜਾਈ ਹੋ ਗਈ ਸੀ, ਜਿਸ ਤੋਂ ਬਾਅਦ ਅੱਜ ਉਸ ਨੂੰ ਸਕੂਲ ਦੇ ਪ੍ਰਿੰਸੀਪਲ ਅਤੇ ਸਕੂਲ ਦੇ ਪ੍ਰਬੰਧਕ ਵੱਲੋਂ ਮਾਨਸਿਕ ਤੌਰ ਤੇ ਟੌਰਚਰ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਤੇਰੇ ਵਰਗੇ ਬੱਚੇ ਨੂੰ ਤਾਂ ਡੁੱਬ ਕੇ ਮਰ ਜਾਣਾ ਚਾਹੀਦਾ ਹੈ, ਜਿਸ ਤੋਂ ਬਾਅਦ ਬੱਚੇ ਨੇ ਗੁੱਸੇ ਵਿੱਚ ਆ ਕੇ ਘਰੇ ਪਈ ਕੀਟਨਾਸ਼ਕ ਦਵਾਈ ਨਿਗਲ ਲਈ। ਬੱਚੇ ਦੇ ਪਿਤਾ ਪਰਮਿੰਦਰ ਸਿੰਘ ਨੇ ਦੱਸਿਆ ਕਿ ਉਹ ਰਾਜਪੁਰਾ ਕਿਸੇ ਕੰਮ ਲਈ ਗਏ ਸਨ। ਜਦੋਂ ਘਰ ਵਾਪਸ ਆਏ ਤਾਂ ਉਹਨਾਂ ਦਾ ਬੱਚਾ ਘਰ ਦੇ ਬਾਹਰ ਖੜ੍ਹ ਕੇ ਉਲਟੀਆਂ ਕਰ ਰਿਹਾ ਸੀ। ਉਲਟੀਆਂ ਵਿੱਚ ਝੱਗ ਅਤੇ ਕੀਟਨਾਸ਼ਕ ਦਵਾਈ ਦੀ ਮੁਸ਼ਕ ਆ ਰਹੀ ਸੀ। ਜਦੋਂ ਬੱਚੇ ਨੂੰ ਪੁੱਛਿਆ ਕਿ ਉਸਨੇ ਕੀ ਖਾਧਾ ਤਾਂ ਉਸਨੇ ਕਿਹਾ ਕਿ ਮੈਨੂੰ ਅੱਜ ਸਕੂਲ ਤੋਂ ਤੰਗ ਪਰੇਸ਼ਾਨ ਕੀਤਾ ਗਿਆ ਸੀ, ਮੈਂ ਹੁਣ ਨਹੀਂ ਰਹਿਣਾ। ਜਿਸ ਤੋਂ ਬਾਅਦ ਪੀੜਤ ਬੱਚੇ ਦੇ ਪਿਤਾ ਨੇ ਆਪਣੇ ਗੁਆਂਢੀਆਂ ਨੂੰ ਬੁਲਾ ਕੇ ਉਸ ਨੂੰ ਆਪਣੀ ਗੱਡੀ ਵਿੱਚ ਪਾ ਕੇ ਬਨੂੜ ਨੇੜਲੇ ਨਿੱਜੀ ਹਸਪਤਾਲ ਵਿਖੇ ਭਰਤੀ ਕਰਾਇਆ ਗਿਆ। ਡਾਕਟਰਾਂ ਨੇ ਉਸ ਦੀ ਹਾਲਤ ਗੰਭੀਰ ਦੇਖਦਿਆਂ ਉਸ ਨੂੰ ਆਈਸੀਯੂ ਵਿੱਚ ਭਰਤੀ ਕਰ ਲਿਆ ਗਿਆ, ਜਿੱਥੇ ਬੱਚਾ ਜੇਰੇ ਇਲਾਜ ਹੈ। ਇਸ ਬਾਰੇ ਜਦੋਂ ਥਾਣਾ ਮੁਖੀ ਬਨੂੜ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਨਾਲ ਸੰਪਰਕ ਕੀਤਾ ਤਾਂ ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਹਸਪਤਾਲ ਤੋਂ ਸੂਚਨਾ ਮਿਲੀ ਸੀ। ਹਸਪਤਾਲ ਦੇ ਡਾਕਟਰਾਂ ਨੇ ਬੱਚੇ ਦੀ ਹਾਲਤ ਠੀਕ ਨਾ ਦੱਸਦਿਆਂ ਕਿਹਾ ਕਿ ਉਹ ਹਜੇ ਬਿਆਨ ਨਹੀਂ ਦੇ ਸਕਦਾ। ਥਾਣਾ ਮੁਖੀ ਬਨੂੜ ਦਾ ਕਹਿਣਾ ਹੈ ਕਿ ਬੱਚੇ ਦੇ ਬਿਆਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਮਸਲਾ ਇਹ ਹੈ ਜੀ, ਮੇਰਾ ਬੇਟਾ ਦਿਲਜੋਤ ਸਿੰਘ ਤੇ ਮੈਂ ਪਰਵਿੰਦਰ ਸਿੰਘ, ਪਿੰਡ ਉੜਦਨ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ। ਮੇਰਾ ਬੇਟਾ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਮਾਨਕਪੁਰ ਦੇ ਵਿੱਚ ਪੜ੍ਹਦਾ ਹੈ। ਉਹਨੂੰ ਪਹਿਲਾਂ ਚਾਰ ਪੰਜ ਦਿਨ ਪਹਿਲਾਂ ਕੁਛ ਮਾੜਾ ਮੋਟਾ, ਚਲੋ ਬੱਚੇ ਆਪਸ 'ਚ ਲੜ ਪੈਂਦੇ ਨੇ, ਚਲੋ ਕੋਈ ਗੱਲ ਨਹੀਂ। ਮਾਸਟਰ ਨੇ, ਗੁਰਪ੍ਰੀਤ ਸਰ ਹੈ ਜਿਹੜਾ, ਉਹਨਾਂ ਨੇ ਉਹਨੂੰ ਥੱਪੜ ਵੀ ਮਾਰੇ ਨੇ ਤੇ ਡੰਡਾ ਵੀ ਮਾਰਿਆ ਹੈ। ਚਲੋ ਉਹ ਘਰੇ ਆ ਕੇ ਮੈਨੂੰ ਦੱਸ ਰਿਹਾ ਸੀਗਾ ਬੇਟਾ, ਕਹਿੰਦਾ ਡੈਡੀ ਮੇਰੇ ਨਾਲ ਐਂ ਹੋਇਆ ਹੈ। ਮੈਂ ਕਿਹਾ ਚਲੋ ਕੋਈ ਨੀ ਗੱਲ ਨਹੀਂ ਬੇਟਾ, ਮੈਂ ਜ- ਸਕੂਲ ਜਾ ਕੇ ਪੁੱਛਾਂਗਾ ਕਿ ਕੀ ਗੱਲ ਹੋ ਗਈ ਸੀਗੀ। ਚਲੋ ਮੇਰਾ ਟਾਈਮ ਨਹੀਂ ਲੱਗਿਆ ਤੇ ਅ, ਅੱਜ ਫਿਰ ਉਹਨਾਂ ਨੇ ਕੋਈ ਮਾੜਾ ਮੋਟੀ, ਚਲੋ ਆਪਸ ਵਿੱਚ ਬੱਚਿਆਂ ਦੀ ਲੜਾਈ ਹੋ ਗਈ ਹੋਣੀ, ਤੇ ਜੋ ਅ, ਮੈਂ ਆਪਣੇ ਟੀਚਰ ਨੇ, ਇਹ ਹਰਪ੍ਰੀਤ ਕੌਰ ਪ੍ਰਿੰਸੀਪਲ ਨੇ, ਇਹਨਾਂ ਨੇ ਚਲੋ ਮੇਰੇ ਬੇਟੇ ਨੂੰ ਟੌਰਚਰ ਕੀਤਾ, ਕਹਿੰਦੇ ਤੇਰੇ ਵਰਗੇ ਬੇ- ਬੱਚੇ ਨੂੰ ਤਾਂ ਮਰ ਜਾਣਾ ਚਾਹੀਦਾ ਹੈ, ਕਹਿੰਦਾ ਤੂੰ ਐਵੇਂ ਦਾ ਹੈ, ਐਵੇਂ ਦਾ ਹੈ। ਚਲੋ ਉਹਨਾਂ ਨੇ ਮੇਰੀ ਵਾਈਫ ਨੂੰ ਫੋਨ ਕੀਤਾ ਗਿਆਰਾਂ ਕੁ ਵਜੇ ਅੱਜ, ਤੇ ਅਸੀਂ ਇਹ- ਉਹ ਕਹਿੰਦੇ ਵੀ ਸਕੂਲ ਆ ਜਾਓ, ਅਸੀਂ ਚਲੇ ਗਏ। ਚਲੋ ਉਹ ਆਪਣਾ ਪ੍ਰਿੰਸੀਪਲ ਮੈਮ ਦੇ ਕੋਲ ਬੈਠੇ ਸੀ, ਉਹਨਾਂ ਨੇ ਕਿਹਾ ਵੀ ਅਹ ਤੁਹਾਡਾ ਬੱਚਾ ਐਵੇਂ ਦਾ ਐਵੇਂ ਦਾ ਐਵੇਂ ਗਲਤੀਆਂ ਕਰਦਾ ਹੈ, ਪੜ੍ਹਦਾ ਨਹੀਂ ਹੈਗਾ ਐਵੇਂ, ਉਹ ਤੁਸੀਂ ਵੀ ਇਹਨੂੰ ਲੈ ਜਾਓ ਉਰੇ ਵੀ ਅੱਠ ਦਿਨ ਵਾਸਤੇ ਅਸੀਂ ਰੈਸੀਕੇਟ ਕਰਤਾ ਇਹਨੂੰ, ਵੀ ਜਿਹੜਾ ਟ੍ਰਿਪ ਹੈ ਉਹਦੇ ਵਿੱਚ ਵੀ ਨਹੀਂ ਅਸੀਂ ਲੈ ਕੇ ਜਾਣਾ, ਵੀ ਆਪਣੇ ਪੈਸੇ ਵਾਪਸ ਕਰੋ, ਲੈ ਜਾਓ ਤੇ ਇਹਨੂੰ ਜਾਓ। ਚਲੋ ਅਸੀਂ ਸਾਈਨ ਕਰਾ ਲਏ ਸਾਥੋਂ, ਅਸੀਂ ਘਰੋਂ ਘਰਾਂ ਆ ਗਏ ਜੀ। ਘਰਾਂ ਆ ਕੇ ਬ- ਬ- ਬੱਚੇ ਨੂੰ ਸਮਝਾਇਆ ਵੀ ਪੁੱਤ ਕੀ ਹੋਇਆ, ਚਲੋ ਪਾਣੀ ਪੂਣੀ ਪਿਲਾਇਆ, ਰੋਟੀ ਖਿਲਾਈ, ਤੇ ਬੱਚਾ ਕਹਿੰਦਾ ਜੀ ਮੇਰੇ ਨਾਲ ਆਏਂ ਆਏਂ ਕੀਤਾ ਅਹ ਹਰਪ੍ਰੀਤ ਮੈਡਮ ਨੇ, ਵੀ ਮੈਨੂੰ ਟੌਰਚਰ ਕੀਤਾ, ਵੀ ਮੈਨੂੰ ਬੁਰਾ ਭਲਾ ਕਿਹਾ ਵੀ ਤੇਰੇ ਵਰਗੇ ਬੱਚਿਆਂ ਨੂੰ ਤਾਂ ਮਰ ਜਾਣਾ ਚਾਹੀਦਾ ਹੈ। ਇਸ ਕਰਕੇ ਫਿਰ ਚਲੋ ਮੈਂ ਕਿਹਾ ਕੋਈ ਨਹੀਂ ਬੇਟਾ, ਆਪਾਂ ਸਕੂਲ ਹੀ ਚੇਂਜ ਕਰ ਦਿੰਦੇ ਆ, ਕੋਈ ਗੱਲ ਨਹੀਂ ਹੈਗੀ। ਚਲੋ ਅਹ ਮੈਂ ਸਮਝਾ ਕੇ, ਚਲੋ ਮੈਨੂੰ ਸ਼ਹਿਰ ਕੰਮ ਸੀਗਾ ਰਾਜਪੁਰੇ, ਮੈਂ ਇੱਕ ਘੰਟੇ ਵਾਸਤੇ ਸ਼ਹਿਰ ਜਾ ਕੇ ਘਰੇ ਆਇਆ ਮੁੜ ਕੇ ਤਾਂ ਮੇਰੇ ਬੇਟੇ ਨੇ ਦੇਖਣਾ ਵੀ ਜ਼ਹਿਰ ਪੀਤੀ ਹੋਈ ਸੀ, ਉਹ ਉਲਟੀਆਂ ਕਰ ਰਿਹਾ ਸੀਗਾ ਮੰਜੇ ਤੇ ਬੈਠਾ। ਚਲੋ ਮੈਂ ਪੁੱਛਿਆ ਤੇ ਮੈਂ ਕਿਹਾ, ਬੇਟਾ ਕੀ ਹੋਇਆ? ਕਹਿੰਦਾ ਡੈਡੀ ਮੈਂ ਜ਼ਹਿਰ ਪੀ ਲਈ, ਮੈਂ- ਮੇਰੀ ਬੇਇੱਜ਼ਤੀ ਬਹੁਤ ਹੋ ਰਹੀ ਸਕੂਲ ਦੇ ਵਿੱਚ ਬੱਚਿਆਂ ਦੇ ਸਾਹਮਣੇ। ਚਲੋ ਮੈਂ ਫਟਾਫਟ ਆਪਣੇ ਬ੍ਰਦਰ ਨੂੰ ਤੇ ਆਪਣੇ ਆਪਣਾ ਫਰੈਂਡ ਨੂੰ ਲੈ ਕੇ ਗੱਡੀ 'ਚ ਫਟਾਫਟ ਨੀਲਮ ਹਸਪੀਟਲ ਰਾਜਪੁਰਾ ਵਿੱਚ ਆ ਕੇ ਇਹਦਾ ਇਲਾਜ ਕਰਾ ਕਰਾ ਰਹੇ ਹਾਂ ਜੀ ਹੁਣ।
ਇਹਦੀ ਹਾਲਤ ਕਿਵੇਂ ਆ?
ਬੱਚੇ ਦੀ ਹਾਲਤ ਜੀ ਹੁਣ ਦੇਖੋ ਆਈਸੀਯੂ ਚ ਦਾਖਲ ਹੈ ਜੀ ਉਹ। ਡਾਕਟਰ ਨੇ ਦੱਸਿਆ ਵੀ ਬਹੱਤਰ ਘੰਟੇ ਕੁਝ ਵੀ ਹੋ ਸਕਦਾ, ਪੈਰਾਲਾਈਜ਼ ਹੋ ਸਕਦਾ, ਮੈਂਟਲੀ ਅਪਸੈਟ ਹੋ ਸਕਦਾ, ਮਤਲਬ ਕਿ ਕ੍ਰਿਟੀਕਲ ਹੈ, ਡੈਥ ਵੀ ਹੋ ਸਕਦੀ ਹੈ, ਜਿੱਥੇ ਤੱਕ ਸਾਨੂੰ ਡਾਕਟਰ ਨੇ ਜਾਣਕਾਰੀ ਦਿੱਤੀ ਹੈ ਜੀ। ਜਦੋਂ ਅਸੀਂ ਲੈ ਕੇ ਆਏ ਜੀ ਉਸ ਟਾਈਮ ਬੱਚਾ ਮਤਲਬ ਕਿ ਬਿਲਕੁਲ ਉਹ ਕਹਿੰਦਾ ਸੀਗਾ ਡੈਡੀ ਮੈਨੂੰ ਅੱਖਾਂ 'ਚ ਬੜਾ ਹਨੇਰਾ ਹਨੇਰਾ ਆ ਰਿਹਾ ਵੀ ਇੱਥੇ ਮੈਨੂੰ ਚੱਕਰ ਬਹੁਤ ਆ ਰਹੇ ਆ। ਹੁਣ ਦੇਖੋ ਬਹੱਤਰ ਘੰਟੇ ਦਾ ਇੰਤਜ਼ਾਰ ਕਰਨਾ ਪੈਣਾ ਜੀ।
ਤੇ ਤੁਹਾਨੂੰ ਕੀ ਲੱਗਦਾ ਇਸ ਸਾਰੇ ਮਸਲੇ 'ਚ ਗਲਤੀ ਕਿਸ ਦੀ ਹੈ ਜਿਸ ਕਰਕੇ ਬੱਚੇ ਨੂੰ ਜਾਨ ਗਵਾਉਣੀ ਪੈ ਰਹੀ ਹੈ?
ਦੇਖੋ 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 ਮੇਰੀ ਗੱਲ ਸੁਣੋ ਜੀ, ਸਭ ਤੋਂ ਪਹਿਲਾਂ ਗਲਤੀ ਪ੍ਰਿੰਸੀਪਲ ਦੀ ਹੈ ਜੀ। ਉਹਨੂੰ ਸਾਨੂੰ ਉਹਨੂੰ ਜਲੀਲ ਕਰਨ ਦੇ ਬਜਾਏ, ਟੌਰਚਰ ਕਰਨ ਦੇ ਬਜਾਏ ਸਾਨੂੰ ਇੱਕ ਵਾਰੀ ਕਹਿ ਦੇਣਾ ਚਾਹੀਦਾ ਸੀਗਾ ਵੀ ਆਪਣੇ ਬੱਚੇ ਨੂੰ ਹਟਾ ਲਓ ਜਾਂ ਕੁਛ ਏਦਾਂ ਜਾਂ ਕੁਛ ਏਦਾਂ। ਉਹਨੂੰ ਬੱਚੇ ਨੂੰ ਬੱਚੇ ਦੀ ਨੌਬਤ ਇੱਥੇ ਤੱਕ ਇੱਥੇ ਤੱਕ ਸੋਚ ਕਿਵੇਂ ਗਈ ਬਾਰਾਂ ਸਾਲ ਦੇ ਬੱਚੇ ਦੀ ਵੀ ਉਹ ਜ- ਆ ਕੇ ਜ਼ਹਿਰ ਪੀ ਲਵੇ। ਹੁਣ ਜੇ ਇਹ- ਇਹ ਲਾਸਟ ਕਦਮ ਬੰਦਾ ਸੁਸਾਈਡ ਉਦੋਂ ਹੀ ਕਰਦਾ ਨਾ ਜਦੋਂ ਬੰਦਾ ਬਹੁਤ ਜ਼ਿਆਦਾ ਤੰਗ ਹੋ ਜਾਏ, ਯਾਨੀ ਉਹਨੇ ਉਹਨਾਂ ਨੂੰ ਟੌਰਚਰ ਕੀਤਾ, ਉਹਨਾਂ ਨੂੰ ਬੁਰਾ ਭਲਾ ਗੱਲਾਂ ਕਹੀਆਂ। ਇੱਥੇ ਇਹ ਗੱਲ ਕਹਿਣ ਦਾ ਕੀ ਮਸਲਾ ਸੀਗਾ ਵੀ ਤੂੰ ਡੁੱਬ ਕੇ ਮਰ ਜਾ, ਤੇਰੇ ਵਰਗੇ ਬੱਚੇ ਨੂੰ ਮਰ ਜਾਣਾ ਚਾਹੀਦਾ ਹੈਗਾ।
ਕੋਈ ਕਾਰਵਾਈ ਹੋਈ ਹੈ ਹੁਣ ਤੱਕ ਇਸ ਮਸਲੇ 'ਚ?
ਠੀਕ ਨੇ। ਦੇਖੋ ਹਾਲ ਤੱਕ ਤੁਸੀਂ ਆਏ ਆ ਜੀ, ਅਸੀਂ ਤੁਸੀਂ ਬਤਾਏ ਸੀਗੇ, ਅਸੀਂ ਕੰਟੈਕਟ ਹੋਇਆ ਤੁਹਾਡੇ ਨਾਲ, ਤੁਸੀਂ ਆਏ ਆ, ਹਾਲ ਤੱਕ ਕੋਈ ਇੱਥੇ ਕੋਈ ਟੀਚਰ ਨਹੀਂ ਆਇਆ, ਕੋਈ ਇੱਥੇ ਸਾਨੂੰ ਸਪੈਸ਼ਲੀ ਕੋਈ ਪੁਲਿਸ ਵਾਲਾ ਨਹੀਂ ਤੁਹਾਨੂੰ ਮਿਲਿਆ ਜੀ।
ਪੁਲਿਸ ਪ੍ਰਸ਼ਾਸਨ ਵੀ ਨਹੀਂ ਪਹੁੰਚਿਆ?
ਨਹੀਂ, ਸਾਡੇ ਨਾਲ ਕੋਈ ਮਤਲਬ ਕਿ ਪੁਲਿਸ ਵਾਲਾ ਸਪੈਸ਼ਲੀ ਇੱਥੇ ਕੋਈ ਆ ਕੇ ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕੀਤੀ।
ਤੁਸੀਂ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਮੈਂ ਵੀ ਇਸੇ ਪਿੰਡ ਦਾ ਰਹਿਣ ਵਾਲਾ ਜੀ।
ਤੇ ਤੁਹਾਡੇ ਬੱਚੇ ਵੀ ਇੱਥੇ ਹੀ ਪੜ੍ਹਦੇ ਹੈ?
ਤੁਹਾਡੇ ਬੱਚੇ ਵੀ?
ਹਾਂ, ਮੇਰਾ ਬੇਟਾ ਜੀ ਇੱਕ, ਉਹ ਸਿਕਸ ਕਲਾਸ 'ਚ ਪੜ੍ਹਦਾ ਜੀ ਉੱਥੇ ਹੀ। ਤੇ ਆ
ਠੀਕ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਮੈਡਮ ਦੀ ਆਦਤ ਹੈ ਐਵੇਂ ਟੌਰਚਰ ਕਰਨਾ ਜਾਂ ਪਹਿਲੀ ਵਾਰੀ ਟੌਰਚਰ ਕੀਤਾ ਹੈ?
ਨਹੀਂ, ਪਹਿਲੇ ਵਾਰੀ ਤਾਂ ਨਹੀਂ, ਇਹ ਦੋ ਤਿੰਨ ਵਾਰੀ ਜੀ। ਪਹਿਲਾਂ ਇੱਕ ਦੋ ਵਾਰੀ ਮੇਰੇ ਨਾਲ ਵੀ ਹੋ ਚੁੱਕਿਆ। ਬੱਚਿਆਂ ਦੀ ਆਪਸ 'ਚ ਚਲੋ ਲੜਾਈ ਤੋਂ ਝਗੜਾ ਛੋਟਾ ਮੋਟਾ ਹੋ ਜਾਂਦਾ, ਪਰ ਇਹ ਨਹੀਂ ਦੇਖਦੇ। ਉਹ ਕਹਿੰਦੇ ਨੇ ਵੀ ਹਫਤੇ ਵਾਸਤੇ, ਦਸ ਦਿਨ ਵਾਸਤੇ ਤੁਹਾਡਾ ਬੱਚਾ ਅਸੀਂ ਨਹੀਂ ਬੁਲਾਉਣਾ। ਤੇ ਉਹ ਉਦੋਂ ਪਹਿਲਾਂ ਜੋ ਜਿਹੜੀ ਆ ਸਜ਼ਾ ਉਹ ਆਪ ਦਿੰਦੇ ਆ, ਮੰਨ ਲਓ ਧੁੱਪ 'ਚ ਬੱਚੇ ਨੂੰ ਖੜਾ ਦੇਣਾ ਜਾਂ ਕੋਈ ਹੋਰ ਮੈਂਟਲੀ ਤੌਰ ਤੇ ਅਪਸੈਟ ਕਰ ਦਿੰਦੇ ਆ ਬੱਚੇ ਨੂੰ। ਇਦਾਂ ਇੱਕ ਵਾਰੀ ਮੇਰੇ ਨਾਲ ਹੋਇਆ ਸਰ, ਤੇ ਮੈਂ ਸੀਗਾ ਮੋਹਾਲੀ, ਮੈਨੂੰ ਕਹਿੰਦੇ ਵੀ ਆਪਣਾ ਤੁਹਾਡਾ ਬੱਚਾ ਇਹ ਹੈ, ਇਹ ਹੈ। ਮੇਰਾ ਬੱਚਾ ਰੋਣ ਲੱਗਿਆ ਹੋਇਆ ਸੀਗਾ। ਜਦੋਂ ਮੈਂ ਸਕੂਲ ਗਿਆ, ਉਹਨੂੰ ਬਾਹਰ ਖੜਾ ਕਰਿਆ ਹੋਇਆ ਸੀਗਾ ਅਲੱਗ, ਸਾਰੇ ਬੱਚਿਆਂ ਤੋਂ ਅਲੱਗ। ਉਹਨੂੰ ਇੰਨਾ ਲੋ ਫੀਲ ਹੋ ਰਿਹਾ ਸੀਗਾ ਮੇਰਾ ਬੱਚਾ। ਮੈਂ ਜਾ ਕੇ ਗੱਲ ਕੀਤੀ, ਕਹਿੰਦਾ ਪਾਪਾ ਮੈਨੂੰ ਸਾਰਿਆਂ ਨਾਲੋਂ ਅਲੱਗ ਕਰਾ, ਵੀ ਨਾ ਮੇਰੀ ਗੱਲ ਸੁਣੀ ਜਾ ਰਹੀ ਨਾ ਕੁਛ। ਮੈਂ ਜਾ ਕੇ ਗੱਲ ਕੀਤੀ, ਉਹ ਕਹਿੰਦੇ ਵੀ ਹਫਤਾ ਵਾਸਤੇ ਤੁਹਾਡਾ ਬੱਚਾ ਸਾਡੇ ਸਕੂਲ ਨਹੀਂ ਆਊਗਾ। ਮੈਂ ਪ੍ਰਿੰਸੀਪਲ ਨਾਲ ਗੱਲ ਮੇਰੀ ਕਰਨ ਨਹੀਂ ਦਿੱਤੀ, ਉਹਨਾਂ ਦੇ ਜਿਹੜੇ ਕਲਾਸ ਇੰਚਾਰਜ ਸੀਗੇ ਮੇਰੀ ਕੋਈ ਗੱਲ ਨਹੀਂ ਕਰੀ। ਤੇ ਇੱਦਾਂ ਇੱਕ ਦੋ ਵਾਰੀ ਪਹਿਲਾਂ ਬੇਟਾ ਮੇਰਾ ਬਿਮਾਰ ਸੀਗਾ, ਮ- ਗਿਆਨ ਸਾਗਰ ਹਸਪੀਟਲ ਦਾਖਲ ਸੀਗਾ ਤੇ ਮ- ਉਹਦਾ ਇੱਕ ਪੇਪਰ ਰਹਿੰਦਾ ਸੀਗਾ। ਮੈਂ ਕਿਹਾ ਅ, ਮੈਂ ਗੱਲ ਕੀਤੀ ਗੁਰਪ੍ਰੀਤ ਨਾਲ, ਗੁਰਪ੍ਰੀਤ ਸਰ ਨੂੰ ਕਿਹਾ, ਮੈਂ ਕਿਹਾ ਸਰ ਮੇਰੀ ਇੱਦਾਂ ਦਾ ਇੱਦਾਂ ਗੱਲ ਆ ਵੀ ਮੇਰਾ ਬੇਟਾ ਬਿਮਾਰ ਆ, ਉਹ ਪੇਪਰ ਨਹੀਂ ਦਊਂਗਾ। ਕਹਿੰਦਾ ਇੱਕ ਵਾਰੀ ਆ ਕੇ ਪ੍ਰਿੰਸੀਪਲ ਨਾਲ ਗੱਲ ਕਰ ਲਓ। ਮੈਂ ਆਪਣਾ ਬੇਟਾ ਉੱਥੇ ਵੀਹ ਪੱਚੀ ਮਿੰਟ ਵਾਸਤੇ ਛੱਡ ਗਿਆ ਜੀ ਇਕੱਲਾ। ਅ, ਅੱਗੇ ਪ੍ਰਿੰਸੀਪਲ ਮੈਡਮ ਤੱਕ ਮੈਨੂੰ ਉਹਨਾਂ ਨੇ ਕਮਰੇ ਦੇ ਅੰਦਰ ਜਾਣ ਨਹੀਂ ਦਿੱਤਾ ਵੀ ਮੇਰੀ ਗੱਲ ਕੋਈ।
ਮਤਲਬ ਐਦਾਂ ਦਾ ਟੌਰਚਰ ਬੱਚਿਆਂ ਨੂੰ ਕੀਤਾ ਜਾ ਰਿਹਾ, ਮਾਪੇ ਨੂੰ ਕੀਤਾ ਜਾ ਰਿਹਾ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਇਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਅ, ਬਣਦੀ ਕਾਰਵਾਈ ਕੀਤੀ ਜਾਵੇ ਜੀ। ਹੁਣ ਬਾਰਾਂ ਤੇਰਾਂ ਸਾਲ, ਤੇਰਾਂ ਚੌਦਾਂ ਸਾਲ ਦੇ ਬੱਚੇ ਨੂੰ ਕਿਆ ਪਤਾ ਕਿ ਜਿੱਦਾਂ ਉਹ ਤੁਸੀਂ ਆਪ ਦੇਖੋ ਬੰ- ਬੱਚਾ ਕਿੰਨਾ ਮੈਂਟਲੀ ਤੌਰ ਤੇ ਇਹਨਾਂ ਨੇ ਅਪਸੈਟ ਕਰਿਆ ਹੋਣਾ ਜਿਹਨੇ ਐਡਾ ਕਦਮ ਚੁੱਕਿਆ ਜੀ।
ਸਾਨੂੰ ਇੱਕ ਨੀਲਮ ਹਸਪੀਟਲ ਤੋਂ ਇੱਕ ਇੰਟੀਮੇਸ਼ਨ ਆਈ ਸੀ ਕਿ ਦਿਲਜੋਤ ਸਿੰਘ ਪੁੱਤਰ ਪਰਵਿੰਦਰ ਸਿੰਘ, ਜਿਹਦੀ ਉਮਰ ਤੇਰਾਂ ਕੁ ਸਾਲ ਦੇ ਕਰੀਬ ਆ, ਵੀ ਉਹ ਕੋਈ ਜ਼ਹਿਰੀਲੀ ਅ, ਚੀਜ਼ ਖਾਣ ਕਰਕੇ ਐਡਮਿਟ ਹੋਏ ਆ ਅਤੇ ਉਹਦੀ ਅਸੀਂ ਸਟੇਟਮੈਂਟ ਡਾਕਟਰ ਸਾਹਿਬ ਨੇ ਅਨਫਿਟ ਲਿਖਿਆ। ਅਤੇ ਇਹ ਮੈਟਰ ਇਹ ਵੀ ਇੱਕ ਗਾਰਡਨ ਵੈਲੀ ਸਕੂਲ ਆ ਮਾਨਕਪੁਰ ਦੇ ਵਿੱਚ, ਇਹ ਬੱਚਾ ਉੱਥੇ ਪੜ੍ਹਦਾ ਸੀ। ਉੱਥੇ ਟੀਚਰ ਵੱਲੋਂ ਅ, ਕੋਈ ਇਹਨਾਂ ਨੂੰ ਉਹਨਾਂ ਦੀ ਮਾਰ ਕੁਟਾਈ ਕੀਤੀ ਗਈ ਹੈ। ਉਹਦੇ ਵਿੱਚ ਦੇ ਵਿੱਚ ਇਹਨੇ ਘਰੇ ਜਾ ਕੇ ਜ਼ਹਿਰੀਲੀ ਚੀਜ਼ ਨਿਗਲੀ ਆ ਅਤੇ ਬੱਚਾ ਅੰਡਰ ਟਰੀਟਮੈਂਟ ਆ ਅਤੇ ਪਰਿਵਾਰ ਵਾਲੇ ਸਾਡੇ ਕੋਲ ਆਏ ਆ, ਅਸੀਂ ਸਟੇਟਮੈਂਟ ਲੈ ਰਹੇ ਹਾਂ ਇਹਨਾਂ ਦੀ ਅਤੇ ਜੋ ਐਜ਼ ਪਰ ਲਾਅ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।